ਪੰਜਾਬ ਦੇ ਵਿੱਚ ਲਗਾਤਾਰ ਪੈ ਰਿਹਾ ਮੀਂਹ ਕਹਿਰ ਬਰਸਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਜਗ੍ਹਾ ਦੇ ਉੱਪਰ ਹਾਦਸੇ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਬਸਤੀਆਤ ਇਲਾਕੇ ਦੇ ਵਿੱਚ ਕੋਟ ਮੁਹੱਲਾ ਬਸਤੀ ਸ਼ੇਖ ਦੇ ਵਿੱਚ ਮਕਾਨ ਪੂਰੀ ਤਰ੍ਹਾਂ ਢਹਿਣ ਦੀ ਘਟਨਾ ਸਾਹਮਣੇ ਆਈ ਹੈ। ਹਾਲਾਂਕਿ ਇਸ ਦੇ ਵਿੱਚ ਕਿਸੇ ਦੀ ਵੀ ਜਾਨ ਨਹੀਂ ਗਈ ਹੈ। ਦਰਅਸਲ ਇਹ ਘਟਨਾ ਦੇ ਵਿੱਚ ਦੋ ਪਰਿਵਾਰ ਦੇ ਮੈਂਬਰ ਦੁੱਧ ਲੈਣ ਗਏ ਸਨ ਅਤੇ ਦੂਜੇ ਪਾਸੇ ਮੀਂਹ ਬਹੁਤ ਤੇਜ਼ ਪੈ ਰਿਹਾ ਸੀ ਤੇ ਮੀਂਹ ਦੀ ਚਪੇਟ ਦੇ ਕਰਕੇ ਕੋਟ ਮੁਹੱਲੇ ਦਾ ਇਹ ਮਕਾਨ ਤਾਸ਼ ਦੇ ਪੱਤਿਆਂ ਵਾਂਗੂ ਬਿਖਰਦਾ ਹੋਇਆ ਨਜ਼ਰ ਆਇਆ ਹੈ। ਦੱਸ ਦਈਏ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇੱਕ ਸੌ ਬਾਰਾਂ ਤੇ ਕਾਲ ਵੀ ਕੀਤੀ ਗਈ ਹੈ, ਪਰ ਕੋਈ ਵੀ ਨਹੀਂ ਪਹੁੰਚਿਆ ਤੇ ਕੋਟ ਮੁਹੱਲੇ ਦੀ ਇਹ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ, ਜਿੱਥੇ ਤਾਸ਼ ਦੇ ਪੱਤਿਆਂ ਦੇ ਵਾਂਗੂ ਇਹ ਮਕਾਨ ਜਿਹੜਾ ਢਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਪਰਿਵਾਰਕ ਜੀ ਦੁੱਧ ਅਤੇ ਦਹੀਂ ਲੈਣ ਦੇ ਲਈ ਬਸ ਬਾਹਰ ਗਏ ਸਨ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਉਹਨਾਂ ਦੇ ਨਾਲ ਪਿੱਛੋਂ ਇਹ ਭਾਣਾ ਵਾਪਰ ਜਾਂਦਾ ਹੈ। ਦੁਖੀ ਮਨ ਦੇ ਨਾਲ ਆਪਣੀ ਪੂਰੇ ਹਾਲ ਨੂੰ ਬਿਆਨ ਕਰਦੇ ਹੋਏ ਪਰਿਵਾਰਕ ਮੈਂਬਰ ਨਜ਼ਰ ਆਉਂਦੇ ਨੇ। ਉਹਨਾਂ ਨੇ ਕੀ ਜਾਣਕਾਰੀ ਦਿੱਤੀ ਹੈ, ਇੱਕ ਵਾਰ ਜ਼ਰੂਰ ਸੁਣੋ।
ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ। ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, ਡਬਲਯੂ ਟੀ ਦੋ ਸੌ ਪੰਜਾਹ, ਕੋਟ ਮਹੱਲਾ, ਬਸਤੀ ਤੇ।
ਬਸਤੀ ਸ਼ੇਖ। ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ ਛੇ ਕੁ ਵਜੇ ਦੀ ਗੱਲ, ਸੱਤ ਕੁ ਵਜੇ ਦੀ?
ਸੱਤ ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਮੈਂ ਪ੍ਰਸ਼ਾਸਨ ਇੱਕ ਸੌ ਬਾਰਾਂ ਤੇ ਫੋਨ ਕੀਤਾ ਮੈਂ।
ਜੀ।
ਕਹਿੰਦੇ ਤਾਂ ਕੋਈ ਟੀਮ ਆਂਦੀ ਹੈ ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ।
ਠੀਕ ਹੈ ਸਰ।
ਨੰਬਰ ਹੀ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ, ਠੀਕ।
Bureau report, On Point.